ਮਾਈਗ੍ਰੇਸ਼ਨ ਆਸਟ੍ਰੇਲੀਆ ਦਾ ਉਹ ਰੀੜ੍ਹ ਦੀ ਹੱਡੀ ਹੈ ਜਾਂ ਦਿਲ ਦੀ ਧੜਕਣ ਹੈ, ਜਿਸ ਦੇ ਬਿਨਾਂ ਇਹ ਕੰਟਰੀ ਚੱਲ ਨਹੀਂ ਸਕਦੀ।
ਪਿਛਲੇ 4 ਤੋਂ 5 ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ 9 ਲੱਖ ਦੇ ਕਰੀਬ ਇਮੀਗ੍ਰੈਂਟਸ ਮਾਈਗ੍ਰੇਸ਼ਨ ਜਿਹੜੇ ਆਸਟ੍ਰੇਲੀਆ ਦੀ ਧਰਤੀ ਤੇ ਆ ਚੁੱਕੇ ਹਨ ਤੇ ਉਸ ਦੇ ਬਾਵਜੂਦ ਜੇ ਆਪਾਂ ਦੇਖੀਏ ਤਾਂ ਸਰਕਾਰ ਵੱਲੋਂ 1,60,000 ਦੇ ਕਰੀਬ ਹੀ ਘਰ ਬਣਾਏ ਹਨ।
ਸਿਡਨੀ ਦੇ ਵਿੱਚ ਕਰਨੋਲਾ ਰਾਇਟਸ ਹੋਈਆਂ ਸੀਗੀਆਂ। ਤੁਸੀਂ ਗੂਗਲ ਕਰਕੇ ਚੈੱਕ ਕਰ ਲੈਣਾ, YouTube ਤੇ ਵੀਡੀਓ ਪਈਆਂ ਹੋਣੀਆਂ। ਉਦੋਂ ਵੀ ਸਾਡੇ ਬਹੁਤ ਸਾਰੇ ਇੰਡੀਅਨ, ਨੇਪਾਲੀ ਜਾਂ ਪਾਕਿਸਤਾਨੀ ਜਿਹੜੇ ਭਰਾ ਸੀਗੇ, ਜਾਂ ਉਹ ਕਲੀਨ ਸ਼ੇਵ ਮੁੰਡੇ ਆਪਣੇ, ਹਨਾ, ਉਹ ਜੌਬਾਂ ਕਰਨ ਜਾ ਰਹੇ ਨੇ ਟ੍ਰੇਨਾਂ ਤੇ, ਤੇ ਉਹ ਕਿੰਨੇ ਕੁੱਟੇ ਗਏ। ਪੁਲਿਸ ਨੇ ਇੱਕ ਥਾਂ ਤੇ ਹੈਗਾ ਵੀ ਪ੍ਰੋਟੈਕਟ ਕਰ ਰਹੀ ਹੈ ਪੁਲਿਸ, ਉਹ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ ਉਦੋਂ। ਤੇ ਇਸ ਕਰਕੇ ਉਹ ਜਿਹੜੇ ਹੇਟ ਵਾਲੇ ਬੰਦੇ ਨੇ ਨਾ, ਉਹਨੇ ਕੁਛ ਨਹੀਂ ਰਹਿਣਾ ਵੀ ਤੁਸੀਂ ਲੈਬਨੀਜ਼ ਹੋ, ਇੰਡੀਅਨ ਹੋ, ਚਾਈਨੀਜ਼ ਹੋ, ਕੁਛ, ਉਹ ਮਾਈਗ੍ਰੈਂਟ ਨੂੰ ਮਾਈਗ੍ਰੈਂਟ ਦੇਖਦੇ ਨੇ। ਜਿਹੜੀ ਸਿਡਨੀ ਦੀ ਪੋਪੂਲੇਸ਼ਨ ਆ, ਉਹ ਸਾਰੀ ਗ੍ਰੇ ਹੋਣੀ ਜਦੋਂ ਸਾਰੇ ਹੀ ਸਾਰੇ 55 ਸਾਲ ਤੋਂ ਉੱਪਰ ਦੇ ਹੋਣਗੇ। ਤੁਸੀਂ ਇਮੈਜਿਨ ਕਰਕੇ ਦੇਖੋ ਵੀ ਇੱਕ ਸ਼ਹਿਰ ਦੇ ਵਿੱਚ ਜਿਹਦੇ ਵਿੱਚ ਸਾਰੇ 55 ਸਾਲ ਤੋਂ ਉੱਪਰ ਹੋਣਗੇ, ਉਹ ਇੱਥੇ ਹਾਊਸਿੰਗ ਅਫੋਰਡੇਬਿਲਟੀ ਇੰਨੀ ਘੱਟ ਆ, ਤੇ ਫਿਰ ਇੱਥੇ ਦਾ ਕਾਰੋਬਾਰ ਕਿੱਦਾਂ ਚੱਲਣਗੇ?
ਸਵਾਗਤ, ਤੁਸੀਂ ਦੇਖ ਰਹੇ ਹੋ TAQDEER E PUNJAB ਤੇ ਮੈਂ ਅਰਸ਼ਦੀਪ ਸਿੰਘ ਬਾਜਵਾ। ਅੱਜ ਅਸੀਂ 31 ਅਗਸਤ ਦੇ ਉਸ ਪ੍ਰੋਟੈਸਟ, ਉਸ ਧਰਨੇ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹਨੂੰ ਇੱਕ ਸੰਗਠਨ, ਇੱਕ ਗਰੁੱਪ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜਾ ਧਰਨਾ ਹੈ, ਇਸ ਦੇ ਵਿੱਚ ਸਿਰਫ ਤੇ ਸਿਰਫ ਆਸਟ੍ਰੇਲੀਆ ਦੇ ਝੰਡੇ ਹੀ ਐਡਮਿਟ ਹੋਣਗੇ, ਕਿਸੇ ਹੋਰ ਕਮਿਊਨਿਟੀ ਦਾ, ਕਿਸੇ ਹੋਰ ਕੰਟਰੀ ਦਾ ਝੰਡਾ ਜਿਹੜਾ ਆਉਣ ਨਹੀਂ ਦਿੱਤਾ ਜਾਏਗਾ। ਟਿਪੀਕਲੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਗੋਰੇ ਲੋਕਾਂ ਦਾ ਪ੍ਰੋਟੈਸਟ ਹੋਣ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਇਹ ਪ੍ਰੋਟੈਸਟ ਫਲਸਤੀਨੀਆਂ ਦੇ ਉਸ ਸਿਡਨੀ ਹਾਰਬਰ ਬ੍ਰਿਜ ਦੇ ਪ੍ਰੋਟੈਸਟ ਦੇ ਬਾਅਦ ਦਾ ਰਿਜ਼ਲਟ ਹੈ, ਜਿੱਥੇ ਕਿ ਉਹਨਾਂ ਨੇ ਆਸਟ੍ਰੇਲੀਆ ਦੇ ਫਲੈਗ ਨੂੰ ਅੱਗ ਲਾਈ ਸੀ, ਆਸਟ੍ਰੇਲੀਆ ਦੇ ਝੰਡੇ ਵੀ ਸਾੜੇ ਸਨ। ਅੱਜ ਸਾਡੇ ਨਾਲ ਅਮਰ ਸਿੰਘ ਟਰਬਨ ਫੋਰ ਆਸਟ੍ਰੇਲੀਆ ਤੋਂ ਜੁੜੇ ਹੋਏ ਨੇ। ਅਮਰ ਸਿੰਘ ਟਰਬਨ ਫੋਰ ਆਸਟ੍ਰੇਲੀਆ ਦੇ ਸੰਸਥਾ ਦੇ ਸੰਸਥਾਪਕ ਹਨ। ਆਸਟ੍ਰੇਲੀਆ ਦੇ ਗਰਾਊਂਡ ਲੈਵਲ ਤੇ ਰਹਿ ਕੇ ਉਹਨਾਂ ਨੇ ਬੜੇ ਹੀ ਕਾਰਜਾਂ ਨੂੰ ਨੇਪਰੇ ਚਾੜ੍ਹਿਆ ਹੈ। 2023 ਦੇ ਵਿੱਚ ਸਿਟੀਜ਼ਨ ਆਫ ਆਸਟ੍ਰੇਲੀਆ ਦਾ ਖਿਤਾਬ ਵੀ ਹਾਸਲ ਕਰ ਚੁੱਕੇ ਹਨ। ਪ੍ਰਧਾਨ ਮੰਤਰੀ ਐਂਥਨੀ ਐਲਬਨੀਜ਼ੀ ਵੱਲੋਂ ਉਹਨਾਂ ਨੂੰ ਇਹ ਖਿਤਾਬ ਦਿੱਤਾ ਗਿਆ ਸੀ। ਅਮਰ ਸਿੰਘ ਜੀ, ਬਹੁਤ ਸਵਾਗਤ ਹੈ ਤੁਹਾਡਾ TAQDEER E PUNJAB channel ਤੇ। ਆਸ ਕਰਦਾ ਤੁਸੀਂ ਠੀਕ ਠਾਕ ਹੋਵੋਗੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਧੰਨਵਾਦ।
ਅਮਰ ਸਿੰਘ ਜੀ, ਮੈਂ ਇਹ ਗੱਲ ਸ਼ੁਰੂਆਤ ਕਰਨੀ ਚਾਹੁੰਦਾ ਕਿ 31 ਅਗਸਤ ਦਾ ਧਰਨਾ ਜਾਂ ਜਿਹੜਾ ਪ੍ਰੋਟੈਸਟ ਹੈ, ਇਹ ਅਸਲ ਇਹਦੇ ਪਿੱਛੇ ਤੁਸੀਂ ਕੀ ਰੀਜ਼ਨ ਮੰਨਦੇ ਹੋ, ਇਹਦਾ ਕਨਸੀਕੁਐਂਸ, ਇਹਦਾ ਰਿਜ਼ਲਟ ਕੀ ਨਿਕਲ ਸਕਦੇ ਨੇ?
ਦੇਖੋ, ਇਹ ਬਹੁਤ ਹੀ ਦੁਖਦਾਈ ਗੱਲ ਹੈ ਵੀ ਇਹ ਕੁਛ ਕੁ ਜਿਹੜੇ ਰਾਈਟ ਵਿੰਗ ਜਿਹੜੀ ਸੰਸਥਾਵਾਂ ਨੇ ਜਾਂ ਗੋਰੇ ਹਨ, ਉਹਨਾਂ ਨੇ ਇਹ ਪ੍ਰੋਟੈਸਟ ਰੱਖੀ ਹੈ। ਜਿਹੜਾ ਐਵਰੇਜ ਗੋਰਾ ਹੈ, ਉਹ ਇਸ ਚੀਜ਼ ਨਾਲ ਬਿਲਕੁਲ ਵੀ ਸੰਬੰਧ ਨਹੀਂ ਰੱਖਦਾ। ਇਹ ਕੁਛ ਕੁ ਰਾਈਟ ਵਿੰਗ ਜਿਹੜੇ ਮਾਈਗ੍ਰੈਂਟਸ ਤੋਂ, ਧਾਰਮਿਕ ਕਮਿਊਨਿਟੀਆਂ ਤੋਂ ਬਹੁਤ ਹੀ ਹੇਟ ਕਰਦੇ ਨੇ ਤੇ ਉਹਨਾਂ ਨੂੰ ਚੰਗਾ ਨਹੀਂ ਸਮਝਦੇ, ਤੇ ਨਾਲ ਨਾਲ ਇਹ ਮਾਈਗ੍ਰੇਸ਼ਨ ਨੂੰ ਮਾੜਾ ਕਹਿੰਦੇ ਹਨ। ਮਾਈਗ੍ਰੇਸ਼ਨ ਆਸਟ੍ਰੇਲੀਆ ਦਾ ਉਹ ਰੀੜ੍ਹ ਦੀ ਹੱਡੀ ਹੈ ਜਾਂ ਦਿਲ ਦੀ ਧੜਕਣ ਹੈ, ਜਿਸ ਦੇ ਬਿਨਾਂ ਇਹ ਕੰਟਰੀ ਚੱਲ ਨਹੀਂ ਸਕਦੀ। ਸੋ ਈਵਨ ਜਿਹੜੇ ਮੇਨ ਸਟ੍ਰੀਮ ਗੋਰੇ ਨੇ ਅੱਜ, ਜਿਹੜੀ ਲਾ ਲਓ ਵੀ ਆਪਾਂ ਜਿਹਨੂੰ ਕੋਕੇਸ਼ੀਅਨ ਆਸਟ੍ਰੇਲੀਅਨ ਕਹਿ ਦਿੰਦੇ ਆ, ਉਹ ਗੋਰੇ ਵੀ ਇੰਗਲੈਂਡ ਤੋਂ ਆਏ ਨੇ।
ਇੱਥੇ ਦੇ ਮੂਲ ਨਿਵਾਸੀ ਤਾਂ ਐਬੋਰੀਜਨਲ ਹਨ ਤੇ ਉਹਨਾਂ ਨੂੰ ਵੀ ਨਹੀਂ ਪੁੱਛਿਆ ਜਾ ਰਿਹਾ। ਸੋ ਕਿਤੇ ਨਾ ਕਿਤੇ ਦੇਖੋ, ਜਿਹੜੀ ਹੇਟ ਦੀ ਗੱਲ ਆ, ਇਹਨੂੰ as a faith community, as a ਬੰਦਾ ਇੱਕ ਮਾਈਨੋਰਿਟੀ ਤੋਂ ਲਾ ਲਓ, ਇੱਕ ਮਲਟੀਕਲਚਰਲ ਕਮਿਊਨਿਟੀ ਤੋਂ ਲਾ ਲਓ, ਅਸੀਂ ਇਸ ਗੱਲ ਸਖਤ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ ਵੀ ਇਹ ਬਹੁਤ ਹੀ ਮਾੜੀ ਜਿਹੜੀ ਇਹਨਾਂ ਦਾ ਵਰਤਾਰਾ ਆ ਤੇ ਇਹਨੂੰ ਸਰਕਾਰ ਨੂੰ ਧਿਆਨ ਦੇ ਕੇ ਇਹਨੂੰ ਬੰਦ ਕਰਵਾਉਣਾ ਚਾਹੀਦਾ।
ਅਮਰ ਸਿੰਘ ਜੀ, ਉਹਨਾਂ ਦਾ ਇਹ ਵੀ ਗੱਲ ਕਹਿਣੀ ਹੈ ਕਿ ਪਿਛਲੇ 4 ਤੋਂ 5 ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ 9 ਲੱਖ ਦੇ ਕਰੀਬ ਇਮੀਗ੍ਰੈਂਟਸ ਮਾਈਗ੍ਰੇਸ਼ਨ ਜਿਹੜੇ ਆਸਟ੍ਰੇਲੀਆ ਦੀ ਧਰਤੀ ਤੇ ਆ ਚੁੱਕੇ ਹਨ ਤੇ ਉਸ ਦੇ ਬਾਵਜੂਦ ਜੇ ਆਪਾਂ ਦੇਖੀਏ ਤਾਂ ਸਰਕਾਰ ਵੱਲੋਂ 1,60,000 ਦੇ ਕਰੀਬ ਹੀ ਘਰ ਬਣਾਏ ਹਨ। ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਹਾਊਸ ਕ੍ਰਾਈਸਿਸ ਆ ਜਾਂ ਇਕਨੋਮਿਕ ਕ੍ਰਾਈਸਿਸ ਆ, ਉਹ ਸਾਰੇ ਮਾਈਗ੍ਰੈਂਟਸ ਕਰਕੇ ਹੋਏ ਨੇ।
ਨਹੀਂ ਜੀ, ਬਿਲਕੁਲ ਝੂਠ ਆ ਗੱਲ। ਗੱਲ ਕੀ ਹੈ ਵੀ ਬਹੁਤ ਸਾਰੇ ਲੋਕਾਂ ਨੇ ਅੱਜ ਕੱਲ੍ਹ ਆਪਣੇ ਘਰ ਜਿਹੜੇ ਇੱਥੇ ਦੇ ਪ੍ਰਾਪਰਟੀ ਲਾ ਲਓ, ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪ੍ਰਾਪਰਟੀਆਂ ਨੇ, ਇੱਕ ਇੱਕ ਅੱਧੀ ਪ੍ਰਾਪਰਟੀ ਛੱਡ ਕੇ ਜਿਹਨਾਂ ਕੋਲ 20 25 25 ਪ੍ਰਾਪਰਟੀਆਂ ਨੇ, ਉਹਨਾਂ ਨੇ ਏਅਰਬੀਐਨਬੀ ਤੇ ਚਾੜ੍ਹੇ ਹੋਏ ਨੇ। ਲੋਕਾਂ ਨੇ ਆਪਣੇ ਪ੍ਰਾਪਰਟੀਆਂ ਖਾਲੀ ਛੱਡੀਆਂ ਹੋਈਆਂ ਨੇ। ਤੇ ਤੁਸੀਂ ਜੇ ਕੋਵਿਡ ਵੇਲੇ ਦਾ ਧਿਆਨ ਮਾਰੋ, ਕੋਵਿਡ ਵੇਲੇ ਜ਼ੀਰੋ ਮਾਈਗ੍ਰੇਸ਼ਨ ਸੀ, ਉਦੋਂ ਵੀ ਘਰਾਂ ਦੇ ਪ੍ਰਾਈਸ ਡਿੱਗੇ ਨੇ, ਕਿਉਂਕਿ ਲੋਕ ਬਾਏ ਕਰਨ ਨੂੰ ਲੋਕਾਂ ਕੋਲ ਪੈਸੇ ਦੇਣ ਨੂੰ, ਰੈਂਟ ਦੇਣ ਨੂੰ ਪੈਸਾ ਹੈ ਨਹੀਂ ਸੀਗਾ। ਸੋ ਇਸ ਲਈ ਅੱਜ ਕੱਲ੍ਹ ਕੀ ਹੈ ਵੀ ਲੋਕ ਜਿਹੜੇ ਮਾਈਗ੍ਰੇਸ਼ਨ ਨੂੰ ਬਲੇਮ ਕਰਨਾ ਬਹੁਤ ਹੀ ਮਾੜੀ ਗੱਲ ਆ। ਇੱਕ ਪਾਸੇ ਸਕਰੀਮ ਕਰ ਰਹੇ ਆਪਾਂ, ਜੇ ਵੀਜ਼ਿਆਂ ਗੱਲ ਦੇਖ ਲਈਏ, ਬਹੁਤ ਸਾਰੇ ਆਪਣੇ ਭੈਣ ਭਰਾ ਨੇ ਜਿਹੜੇ ਮਾਈਗ੍ਰੇਸ਼ਨ ਏਜੰਟ ਦਾ ਕੰਮ ਕਰਦੇ ਨੇ, ਉਹਨਾਂ ਤੋਂ ਹੀ ਸੁਣ ਕੇ ਦੇਖੋ ਕਦੇ ਵੀ ਕੋਈ ਵੀਡੀਓ, ਅੱਜ ਜੀ ਆਹ ਲਿਸਟ 'ਚ ਆਹ ਟ੍ਰੇਡ ਆ ਗਿਆ, ਐਕਸਪੀਰੀਅੰਸ ਆ ਗਿਆ, ਨਰਸਿੰਗ ਆ ਗਈ। ਉਹਨਾਂ ਦਾ ਕੀ ਮਤਲਬ ਹੈ ਵੀ ਜਦੋਂ ਇਹਨਾਂ ਨੂੰ ਲੋੜ ਹੈ ਟ੍ਰੇਨਡ ਪ੍ਰੋਫੈਸ਼ਨਲ ਦੀ, ਚਾਹੇ ਉਹ ਟ੍ਰੇਡੀ ਨੇ, ਚਾਹੇ ਉਹ ਮੈਡੀਕਲ ਪ੍ਰੋਫੈਸ਼ਨਲ ਨੇ, ਚਾਹੇ ਟੀਚਰਸ ਨੇ, ਉਹ ਲੋੜਾਂ ਕਿੱਥੋਂ ਪੂਰੀ ਹੋਣੀਆਂ? ਆਸਟ੍ਰੇਲੀਆ ਦੀ ਵੈਸੇ ਵੀ ਏਜਿੰਗ ਪੋਪੂਲੇਸ਼ਨ ਆ। ਪਿਛਲੇ ਕੁਝ ਮਹੀਨੇ ਪਹਿਲਾਂ ਜਿਹੜਾ ਡੇਲੀ ਟੈਲੀਗ੍ਰਾਫ ਆ, ਉਹਦੇ ਵਿੱਚ ਇੱਕ ਰਿਪੋਰਟ ਆਈ ਸੀਗੀ ਵੀ ਤਕਰੀਬਨ 2040 ਦੇ ਵਿੱਚ ਜਿਹੜੀ ਸਿਡਨੀ ਦੀ ਪੋਪੂਲੇਸ਼ਨ ਆ, ਉਹ ਸਾਰੀ ਗ੍ਰੇ ਹੋ ਜਾਣੀ ਆ, because ਸਾਰੇ ਹੀ ਸਾਰੇ 55 ਸਾਲ ਤੋਂ ਉੱਪਰ ਦੇ ਹੋਣਗੇ। ਸੋ ਤੁਸੀਂ ਇਮੇਜਿਨ ਕਰਕੇ ਦੇਖੋ ਵੀ ਇੱਕ ਸ਼ਹਿਰ ਦੇ ਵਿੱਚ ਜਿਹਦੇ ਵਿੱਚ ਸਾਰੇ 55 ਸਾਲ ਤੋਂ ਉੱਪਰ ਹੋਣਗੇ, ਕੋਈ ਇੱਥੇ ਹਾਊਸਿੰਗ ਅਫੋਰਡੇਬਿਲਟੀ ਇੰਨੀ ਘੱਟ ਆ, ਤੇ ਫਿਰ ਇੱਥੇ ਦਾ ਕਾਰੋਬਾਰ ਕਿੱਦਾਂ ਚੱਲਣਗੇ? ਇਸ ਕਰਕੇ ਜਿਹੜੀ ਇੱਕ ਹੋਰ ਪ੍ਰੋਬਲਮ ਇਹ ਹੈ ਵੀ ਇੱਥੇ ਦੇ ਜਿਹੜੇ ਲੋਕਲ ਵਸਨੀਕ ਨੇ ਜਾਂ ਜਿਹਨੂੰ ਗੋਰੇ ਕਹਿੰਦੇ ਨੇ ਆਪਾਂ, ਆਸਟ੍ਰੇਲੀਅਨ ਤਾਂ ਆਪਾਂ ਵੀ ਹੈਗੇ ਆ, ਅਸੀਂ ਕੋਈ ਕਿਸੇ ਨਾਲੋਂ ਘੱਟ ਆਸਟ੍ਰੇਲੀਅਨ ਨਹੀਂ ਹੈਗੇ। ਉਹਨਾਂ ਦੇ ਜਿਹੜਾ ਲਾ ਲਓ ਫੈਮਿਲੀ ਦਾ ਦਾਇਰਾ, ਉਹ ਬਹੁਤ ਘਟ ਰਿਹਾ। ਜਿਹੜੇ ਲੋਕਾਂ ਦੇ ਬੱਚੇ ਹੋਣ ਦਾ ਸੀਗਾ ਨਾ, ਬੇਬੀ ਬੂਮਰ ਜਿਹਨੂੰ ਕਹਿ ਦਿੰਦੇ ਆ, ਉਹ ਬਹੁਤ ਘਟ ਰਿਹਾ। ਇਸ ਕਰਕੇ ਲੋਕਲ ਜਿਹੜੀ ਯੂਥ ਆ, ਉਹ ਘਟ ਰਹੀ ਹੈ। ਤੇ ਆਸਟ੍ਰੇਲੀਆ ਦੀ ਵੈਸੇ ਵੀ ਪਿਛਲੇ ਬਹੁਤ ਸਾਲਾਂ ਤੋਂ ਆਪਾਂ ਨੂੰ ਪਤਾ ਵੀ ਏਜਿੰਗ ਪੋਪੂਲੇਸ਼ਨ ਆ, ਮਾਈਗ੍ਰੇਸ਼ਨ ਬਿਨਾਂ ਆਸਟ੍ਰੇਲੀਆ ਦਾ ਨਹੀਂ ਸਰ ਸਕਦਾ। ਇਹ ਜਿਹੜੇ ਘਰ ਬਣਾਉਣੇ ਹਨ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਨਾ ਕਿ ਮਾਈਗ੍ਰੈਂਟਸ ਦੀ। ਤੁਸੀਂ ਮਾਈਗ੍ਰੈਂਟ ਨੂੰ ਥੋੜ੍ਹਾ ਕਹੋਗੇ ਭਾਈ ਤੁਸੀਂ ਇੱਥੇ ਆਉਣਾ ਤੇ ਲਿਫਾਫੇ 'ਚ ਘਰ ਪਾ ਕੇ ਦੇ ਕੇ ਆਓ ਆਪਣਾ ਨਾਲ।
ਜੀ ਬਿਲਕੁਲ ਜੀ, ਅਗਰ ਤੁਸੀਂ ਦੇਖੋ 31.5% ਜਿਹੜੀ ਆ ਉਹ ਪੋਪੂਲੇਸ਼ਨ ਆਲ ਓਵਰ ਆਸਟ੍ਰੇਲੀਆ ਦੀ, ਉਹ ਤਾਂ ਮਾਈਗ੍ਰੈਂਟਸ ਦੀ ਹੈ। ਅਗਰ ਇੱਕ ਦਿਨ ਵੀ ਕੰਮ ਖਲੋ ਜਾਂਦਾ ਹੈ, ਮਾਈਗ੍ਰੈਂਟ ਛੁੱਟੀ ਲੈ ਲੈਂਦੇ, ਤਾਂ ਆਸਟ੍ਰੇਲੀਆ ਮੈਨੂੰ ਲੱਗਦਾ ਇਕਨੋਮਿਕ ਕ੍ਰਾਈਸਿਸ ਉਹਦੇ ਆਲਰੇਡੀ ਉੱਤੇ ਆਏ ਪਏ ਨੇ, ਉਹ ਹੋਰ ਆ ਜਾਣਗੇ।
ਬਿਲਕੁਲ। ਨਾਲੇ ਇੱਥੇ ਦੇਖੋ, ਜੇ ਤੁਸੀਂ ਆਮ ਤੌਰ ਤੇ ਦੇਖੋ, ਊਬਰ ਈਟਸ ਹੋ ਗਿਆ, ਟੈਕਸੀ ਹੋ ਗਿਆ, ਸਿਕਿਉਰਿਟੀ ਹੋ ਗਿਆ, ਹੋਰ ਕਿੰਨੀਆਂ ਜਿਹੜੀਆਂ ਜੌਬਾਂ ਨੇ, ਉਹ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਆ ਜਿਹੜੇ ਨਵੇਂ ਮਾਈਗ੍ਰੈਂਟਸ ਉਹ ਕਰ ਰਹੇ ਨੇ। ਫੈਕਟਰੀ ਜੌਬਸ ਹੋ ਗਈਆਂ। ਤੇ ਇਹਨਾਂ ਦੇ ਵਿੱਚ ਕਿੱਥੇ ਯੰਗਸਟਰਸ ਇੱਥੇ ਲਾਈਨ ਲੱਗੀ ਆ। ਪਿੱਛੇ ਜੇ ਆਪਣੇ ਜਿਹੜਾ ਆਪੋਜੀਸ਼ਨ ਦਾ ਲੀਡਰ, ਸੌਰੀ, ਨੈਸ਼ਨਲ ਦਾ ਡਿਪਟੀ ਲੀਡਰ ਆ ਮਕੋਰਮੈਕ, ਦੇਖ ਮਾਈਕਲ ਮਕੋਰਮੈਕ, ਉਹਦੀ ਮੈਂ ਇੱਕ ਇੰਟਰਵਿਊ ਸੁਣੀ ਜਿਹੜਾ ਉਹਨੇ ਆਪਣੇ ਪੇਜ ਤੇ ਪਾਈ, ਮੈਂ ਸ਼ੇਅਰ ਵੀ ਕੀਤੀ ਸੀ ਆਪਣੇ ਫੇਸਬੁੱਕ ਤੇ, ਤੁਸੀਂ ਚੱਕ ਸਕਦੇ ਹੋ। ਉੱਥੇ ਉਹਨੇ ਕਿਹਾ ਵੀ ਉਹਦੀ ਇੱਕ ਲੋਕਲ ਟਰਾਂਸਪੋਰਟ ਆਪਰੇਟਰ ਨਾਲ ਗੱਲ ਹੋਈ ਜਿਹੜਾ ਕਿ ਬੰਦ ਹੋਣ ਦੇ ਕਟਹਿਰੇ ਤੇ ਖੜਾ ਆ, ਉਹ ਰੀਜਨਲ ਤੋਂ ਵੋਗਾ ਤੋਂ ਚੱਲਦੀ ਆ। ਤੇ ਉਹ ਕਹਿੰਦਾ ਵੀ ਇੱਥੇ ਜਿਹੜੇ ਯੰਗਸਟਰਸ ਆ ਉਹ ਜੌਬ ਕਰਨਾ ਨਹੀਂ ਚਾਹੁੰਦੇ, ਜੌਬ ਅਪਲਾਈ ਕਰਦੇ ਨੇ ਪਰ ਆ ਕੇ ਜੌਬ ਤੇ ਸ਼ੋਅ ਅਪ ਨਹੀਂ ਹੁੰਦੇ। ਸੋ ਪ੍ਰੋਬਲਮ ਤਾਂ ਇਹ ਆ। ਹੁਣ ਉਹ ਜੌਬ ਤੁਹਾਡੇ ਮੇਰੇ ਵਰਗਾ ਬੰਦਾ ਜਿਹਦੇ ਸਿਰ ਤੇ ਕਰਜ਼ਾ ਚੜ੍ਹਿਆ, ਜਿਹਨੇ ਆਪਣੇ ਘਰ ਨੂੰ ਰੋਟੀ ਲਈ ਬਣਾਉਣੀ ਹੈ ਤੇ ਲੋਕ ਬੱਚਿਆਂ ਦਾ ਦੇਖਭਾਲ ਕਰਨਾ, ਉਹ ਤਾਂ ਕਹੂਗਾ ਭਾਈ ਮੈਨੂੰ ਚਾਹੇ ਸੈਟਰਡੇ ਸੰਡੇ ਚਾਹੇ ਸੰਡੇ ਸੱਦੋ, ਮੈਨੂੰ ਪੇ ਕਰੋ, ਮੈਂ ਕੰਮ ਕਰਨ ਆਵਾਂਗਾ। ਸੋ ਇਹ ਜਿਹੜੀ ਡਰਾਈਵ ਹੈ ਕਈ ਲੋਕਾਂ 'ਚ ਇਹ ਮਰ ਚੁੱਕੀ ਹੈ ਵੀ ਉਹਨਾਂ ਨੂੰ ਕੁਝ ਕਰਨ ਦਾ ਜਜ਼ਬਾ ਨਹੀਂ ਰਿਹਾ ਤੇ ਉਹ ਜਿਹੜੀਆਂ ਜੌਬਸ ਨੇ ਉਹ ਮਾਈਗ੍ਰੈਂਟਸ ਫਿਲ ਕਰ ਰਹੇ ਨੇ, ਚਾਹੇ ਉਹ ਦਿਨ ਦੁਪਹਿਰਾ ਚਾਹੇ ਸ਼ਾਮ ਨੂੰ ਆ। ਤੇ ਉਹ ਗੱਲ ਦਾ ਹੁਣ ਤੁਸੀਂ ਜੇ ਕਹੋਗੇ ਭਾਈ ਮਾਈਗ੍ਰੈਂਟ ਸਾਡੀ ਜੌਬਾਂ ਲੈ ਰਹੇ ਨੇ, ਉਹ ਜੌਬਾਂ ਲੈ ਨਹੀਂ ਰਹੇ, ਜਿਹੜੀ ਜੌਬਾਂ ਖਾਲੀ ਪਈਆਂ ਜਿਹੜੇ ਤੁਸੀਂ ਕਰ ਨਹੀਂ ਰਹੇ ਉਹਨਾਂ ਦੇ ਵਿੱਚ ਮਾਈਗ੍ਰੈਂਟ ਫਿੱਟ ਹੋ ਰਹੇ ਨੇ। ਬਹੁਤ ਸਾਰੀਆਂ ਐਸੀਆਂ ਜੌਬਾਂ ਨੇ, ਹੁਣ ਟਰਾਲੀ ਪੁਸ਼ਿੰਗ ਦੀ ਜੌਬ ਆ, ਉਹ ਤੁਸੀਂ ਦੇਖ ਲਓ ਵੀ ਜ਼ਿਆਦਾਤਰ ਜਿਹੜੇ ਨਵੇਂ ਰੀਸੈਂਟ ਅਰਾਈਵਲਸ ਨੇ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟ ਨੇ, ਚਾਹੇ ਉਹ ਮਿਡਲ ਈਸਟਰਨ ਬੰਦੇ ਨੇ ਜਿਨ੍ਹਾਂ ਨੂੰ ਇੰਗਲਿਸ਼ ਦੀ ਪ੍ਰੋਬਲਮ ਹੁੰਦੀ ਆ, ਬਹੁਤੀ ਵਾਰ ਉਹ ਜੌਬ ਕਰਦੇ ਨੇ, ਉਹ ਵੀ ਪੇ ਸਹੀ ਕਰਦੀ ਆ, ਪਰ ਉਹਨੂੰ ਕੋਈ ਕਰਦਾ ਨਹੀਂ because ਉਹ ਬਹੁਤ ਹਾਰਡ ਵਰਕ ਆ। ਸੋ ਇਸ ਲਈ ਇਹ ਆਪਾਂ ਕੰਪਲੇਨ ਨਾ ਕਰੀਏ। ਇਹ ਦੇਖੋ ਆਸਟ੍ਰੇਲੀਆ ਮਾਈਗ੍ਰੇਸ਼ਨ ਤੇ ਬਣੀ ਆ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇੱਥੇ ਦੀ ਪੋਪੂਲੇਸ਼ਨ ਤਾਂ ਵੱਧਦੀ ਰਹਿਣੀ ਆ, ਪਰ ਮਾਈਗ੍ਰੈਂਟਸ ਬਾਹਰੋਂ ਚਾਹੀਦੇ ਇਹਨਾਂ ਨੂੰ।
ਪਰ ਭਾਈ ਸਾਹਿਬ, ਮੈਂ ਦੁਬਾਰਾ 31 ਅਗਸਤ ਵਾਲੇ ਪ੍ਰੋਟੈਸਟ ਤੇ ਆਉਣਾ ਆ। ਲੋਕਾਂ ਦੇ ਵਿੱਚ, ਖਾਸ ਕਰਕੇ ਸਾਡੀ ਕਮਿਊਨਿਟੀ ਦੇ ਵਿੱਚ, ਤੁਸੀਂ ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਦੇਖਦੇ ਹੋ, ਇੱਕ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ। ਉਹਨਾਂ ਬਹੁਤ ਲੋਕ ਇਹ ਵੀ ਗੱਲ ਕਹਿ ਰਹੇ ਨੇ ਕਿ 31 ਅਗਸਤ ਦਿਨ ਵਾਲੇ ਦਿਨ ਤੁਸੀਂ ਘਰੇ ਰਹੋ, ਤੁਸੀਂ ਬਾਹਰ ਨਾ ਨਿਕਲਿਓ। ਹਾਲਾਂਕਿ ਮੈਂ ਇੱਕ ਹੁਣੇ-ਹੁਣੇ ਖਬਰ ਵੀ ਹੈ ਕਿ ਐਡੀਲੇਡ ਦੇ ਵਿੱਚ ਉਹਨਾਂ ਨੂੰ ਕੋਈ ਵੀ ਗਰੁੱਪ ਜਾਂ ਕੋਈ ਵੀ ਵਲੰਟੀਅਰ ਇਸ ਪ੍ਰੋਟੈਸਟ ਨੂੰ ਲੀਡ ਕਰਨ ਵਾਸਤੇ ਨਹੀਂ ਲੱਭ ਰਿਹਾ। ਪਰ ਸਾਡੇ ਕਮਿਊਨਿਟੀ ਦੇ ਵਿੱਚ ਇੱਕ ਉਹ ਡਰ, ਇੱਕ ਸਹਿਮ ਦਾ ਮਾਹੌਲ ਹੈ ਕਿ ਤੁਸੀਂ ਬਾਹਰ ਨਾ ਨਿਕਲਿਓ, ਤੁਹਾਡਾ ਨੁਕਸਾਨ ਹੋ ਸਕਦਾ ਹੈ, ਤੁਹਾਡੀ ਪ੍ਰਾਪਰਟੀ ਦਾ ਨੁਕਸਾਨ ਹੋ ਸਕਦਾ ਹੈ।
ਬਿਲਕੁਲ ਜੀ, ਇਹ ਵਰਤਾਰਾ ਫਸਟ ਹੈਂਡ ਦੇਖਿਆ ਆ ਜਦੋਂ ਸਿਡਨੀ ਦੇ ਵਿੱਚ ਕਰਨੋਲਾ ਰਾਇਟਸ ਹੋਈਆਂ ਸੀਗੀਆਂ। ਤੁਸੀਂ ਗੂਗਲ ਕਰਕੇ ਚੈੱਕ ਕਰ ਲੈਣਾ, YouTube ਤੇ ਵੀਡੀਓ ਪਈਆਂ ਹੋਣੀਆਂ। ਉਦੋਂ ਵੀ ਸਾਡੇ ਬਹੁਤ ਸਾਰੇ ਇੰਡੀਅਨ, ਨੇਪਾਲੀ ਜਾਂ ਪਾਕਿਸਤਾਨੀ ਜਿਹੜੇ ਭਰਾ ਸੀਗੇ, ਜਦੋਂ ਕਲੀਨ ਸ਼ੇਵ ਮੁੰਡੇ ਆਪਣੇ ਹਨਾ, ਉਹ ਜੌਬਾਂ ਕਰਨ ਜਾ ਰਹੇ ਨੇ ਟ੍ਰੇਨਾਂ ਤੇ, ਤੇ ਉਹ ਕਿੰਨੇ ਕੁੱਟੇ ਗਏ। ਪੁਲਿਸ ਨੇ ਇੱਕ ਥਾਂ ਤੇ ਹੈਗਾ ਵੀ ਪ੍ਰੋਟੈਕਟ ਕਰ ਰਹੀ ਹੈ ਪੁਲਿਸ, ਉਹ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ ਉਦੋਂ। ਤੇ ਇਸ ਕਰਕੇ ਉਹ ਜਿਹੜੇ ਹੇਟ ਵਾਲੇ ਬੰਦੇ ਨੇ ਨਾ, ਉਹਨੇ ਕੁਛ ਨਹੀਂ ਰਹਿਣਾ ਵੀ ਤੁਸੀਂ ਲੈਬਨੀਜ਼ ਹੋ, ਇੰਡੀਅਨ ਹੋ, ਚਾਈਨੀਜ਼ ਹੋ, ਕੁਛ, ਉਹ ਮਾਈਗ੍ਰੈਂਟ ਨੂੰ ਮਾਈਗ੍ਰੈਂਟ ਦੇਖਦੇ ਨੇ ਤੇ ਉਹ ਤੁਹਾਡੇ ਤੇ ਅਟੈਕ ਹੋਣ ਦੀ ਸੰਭਾਵਨਾ ਹੈਗੀ। ਤੇ ਮੈਂ ਤਾਂ I think ਇਹੀ ਕਹਾਂਗਾ, ਪਹਿਲਾਂ ਤਾਂ ਜਿਹੜੇ ਬੰਦੇ ਆਪਣੀ ਕਮਿਊਨਿਟੀ ਵਿੱਚ ਮੋਹਤਬਰ ਨੇ, ਗੁਰੂ ਘਰ ਨੇ, ਸਪੋਰਟਸ ਕਲੱਬ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਆਪਣੇ ਲੋਕਲ ਐਮਪੀ ਨੂੰ ਚਿੱਠੀ ਲਿਖਣੀ ਚਾਹੀਦੀ ਹੈ ਵੀ ਭਾਈ ਇਹ ਜਿਹੜੀ ਪ੍ਰੋਟੈਸਟ ਆ ਬੰਦ ਹੋਣੀ ਚਾਹੀਦੀ ਆ, ਕਿਉਂਕਿ ਇਹਦੇ ਨਾਲ ਕੀ ਆ, ਅਸੀਂ ਇੱਕ ਕਮਿਊਨਿਟੀ ਨੂੰ ਡੀਮੋਨਾਈਜ਼ ਕਰ ਰਹੇ ਹਾਂ।
ਵੀ ਭਾਈ ਇਹ ਬੰਦੇ ਹਿਊਮਨ ਬੀਇੰਗ ਨਹੀਂ ਹੈਗੇ ਜਾਂ ਇਹ ਸਿਟੀਜ਼ਨ ਨਹੀਂ ਹੈਗੇ ਜਾਂ ਕੁਝ ਵੀ ਹੈਗਾ। ਇਹ ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ ਨੇ। ਪਰ ਹਾਂ, ਸੇਫਟੀ ਵਜੋਂ ਮੈਂ ਵੀ ਇਹ ਅਪੀਲ ਕਰਾਂਗਾ ਵੀ ਪਲੀਜ਼ ਜੇ ਉਦੋਂ ਇਹ ਪ੍ਰੋਟੈਸਟਾਂ ਹੁੰਦੀਆਂ ਨੇ, ਤੁਸੀਂ ਆਪਣੇ ਆਪ ਨੂੰ ਜ਼ਰੂਰ ਸੇਫ ਰੱਖ ਕੇ ਚੱਲੋ। ਜੇ ਤੁਸੀਂ ਕੰਮ ਵੀ ਕਰ ਰਹੇ ਹੋ ਤਾਂ ਕੰਮ ਤੋਂ ਛੇਤੀ ਫਿਨਿਸ਼ ਕਰਕੇ ਚਲੇ ਜਾਓ, ਦੇਰ ਰਾਤ ਤੱਕ ਕੰਮ ਕਰਨ ਦੀ ਲੋੜ ਨਹੀਂ। ਕੋਈ ਇੱਕ ਦਿਨ ਜੇ ਕੰਮ ਨਹੀਂ ਵੀ ਕਰਾਂਗੇ ਨਾ ਅਸੀਂ 4 ਘੰਟੇ, ਤੇ ਜਿਹੜਿਆਂ ਨੂੰ ਅਸੀਂ ਸਰਵ ਕਰਨਾ ਉਹਨਾਂ ਦੀ ਵੀ ਅਕਲ ਟਿਕਾਣੇ ਆਵੇ।
ਖਾਸ ਕਰਕੇ ਟੈਕਸੀ ਜਾਂ ਉਬਰ ਡਰਾਈਵਰ ਜਿਹੜੇ ਨੇ, ਉਹ ਜਿਹੜੇ ਕੰਮ ਕਰਦੇ ਨੇ, ਉਹਨਾਂ ਵਾਸਤੇ ਖਤਰਾ ਜ਼ਿਆਦਾ ਹੋ ਸਕਦਾ।
ਦੇਖੋ, ਕਸਟਮਰ ਫੇਸਿੰਗ ਜੌਬਾਂ ਵਾਲੇ ਨੇ ਨਾ ਆਪਣੇ ਭੈਣ ਭਰਾ, ਚਾਹੇ ਊਬਰ ਈਟਸ ਕਰਦੇ ਨੇ, ਚਾਹੇ ਉਹ ਗੱਡੀ ਟੈਕਸੀ ਚਲਾਉਂਦੇ ਨੇ, ਡਰਾਈਵਰ ਨੇ, ਬੱਸ ਡਰਾਈਵਰ ਨੇ, ਉਹ ਸਾਰਿਆਂ ਨੂੰ ਇਹ ਚੀਜ਼ ਦਾ ਸਾਹਮਣਾ ਕਰਨਾ ਪੈਣਾ, because ਇਹ ਜਿਹੜੇ ਹੇਟ ਫਿਲਡ ਲੋਕ ਨੇ, ਕੱਲੇ ਇਹਨਾਂ ਰੈਲੀਆਂ 'ਤੇ ਜਾ ਕੇ ਨਾਅਰੇ ਥੋੜ੍ਹਾ ਲਾਉਣੇ ਆ। ਇਹਨਾਂ ਨੂੰ ਉਹੀ ਟਰੱਕਾਂ, ਟ੍ਰੇਨਾਂ, ਬੱਸਾਂ 'ਤੇ ਜਾ ਕੇ, ਟੈਕਸੀਆਂ 'ਤੇ ਜਾ ਕੇ ਉੱਥੇ ਪਹੁੰਚਣਾ ਵੀ ਤੇ ਵਾਪਸ ਵੀ ਆਉਣਾ। ਸੋ ਜਿਹੜਾ ਇੱਕ ਬੰਦਾ ਮੁਜ਼ਾਹਰੇ 'ਚ ਜਾ ਕੇ ਨਾਅਰੇ ਲਾ ਰਿਹਾ ਵੀ ਮਾਈਗ੍ਰੇਸ਼ਨ ਮਾੜੀ ਆ, ਤੇ ਉਹ ਜਦੋਂ ਕਾਰ 'ਚ ਬੈਠਾ ਜਿਹੜਾ ਮਾਈਗ੍ਰੈਂਟ ਚਲਾ ਰਿਹਾ, ਤੇ ਉਹ ਫਿਰ ਉਹਨੂੰ ਚੰਗਾ ਵਰਤਾਰਾ ਥੋੜ੍ਹਾ ਪੇਸ਼ ਕਰੇਗਾ।
ਬਿਲਕੁਲ। ਪਰ ਭਾਈ ਸਾਹਿਬ, ਮੈਂ ਅੱਜ ਦੀ ਜੇ ਮੈਂ ਦੇਖਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਜੋ ਵੀ ਵਾਪਰਿਆ, ਜਿਹੜੇ ਐਬੋਰੀਜਨਲ ਲੋਕ ਨੇ ਜਾਂ ਜਿਹੜੇ ਹੋਰ ਸਮੁਦਾਇ ਦੇ ਲੋਕ ਨੇ, ਉਹ ਤਾਂ ਇਸ ਪ੍ਰੋਟੈਸਟ ਦੇ ਬਿਲਕੁਲ ਖਿਲਾਫ ਹੋ ਗਏ ਨੇ। ਦ ਗਾਰਡੀਅਨ ਨਿਊਜ਼ਪੇਪਰ ਦੀ ਵੀ ਪਿੱਛੇ ਖਬਰ ਆਈ ਹੈ ਕਿ ਇਸ ਪ੍ਰੋਟੈਸਟ ਨੂੰ ਨਾ ਕੋਈ ਹਾਈ ਪ੍ਰੋਫਾਈਲ ਮੀਡੀਆ ਇਸ ਨੂੰ ਕਵਰ ਨਹੀਂ ਕਰ ਰਿਹਾ, ਨਾ ਹੀ ਉਹਨਾਂ ਨੂੰ ਸਪੋਰਟ ਕਰ ਰਿਹਾ, ਨਾ ਹੀ ਸੱਤਾ ਧਿਰ ਦੀ ਲੇਬਰ ਪਾਰਟੀ ਇਸ ਨੂੰ ਸਪੋਰਟ ਕਰ ਰਹੀ ਹੈ। ਇੱਥੋਂ ਤੱਕ ਕਿ ਗ੍ਰੀਨਸ ਦੇ ਇੱਕ ਐਮਪੀ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਇਹ ਪ੍ਰੋਟੈਸਟ ਆਸਟ੍ਰੇਲੀਆ ਨੂੰ ਡਿਵਾਈਡ ਕਰਨ ਵਾਸਤੇ ਹੈ, ਜਿਹੜਾ ਕਿ ਆਸਟ੍ਰੇਲੀਆ ਦੀ ਗਰਾਊਂਡ ਦੇ ਉੱਤੇ ਇਹਨੂੰ ਐਕਸੈਪਟ ਨਹੀਂ ਕੀਤਾ ਜਾਏਗਾ। ਦੂਜੇ ਪਾਸੇ ਸਾਰਾ ਜੀਓਗ੍ਰਾਫੀ ਜਿਹੜੀ ਆ ਉਹ ਇੱਕ ਖਿਲਾਫ ਹੋ ਰਹੀ ਹੈ, ਕਿਉਂਕਿ ਇਸ ਨੂੰ ਗੋਰੇ ਲੋਕਾਂ ਦਾ ਪ੍ਰੋਟੈਸਟ ਦੀ ਰੰਗਤ ਦਿੱਤੀ ਜਾ ਰਹੀ ਹੈ। ਪਰ ਮੈਂ ਦੁਬਾਰਾ ਉਸ ਚੀਜ਼ ਤੇ ਆਉਂਦਾ ਹਾਂ ਕਿ as a community members, as a particular Punjabi community, ਅਸੀਂ ਸਿਰਫ ਐਮਪੀ ਅਤੇ ਐਮਐਲਸੀ ਨੂੰ ਲੈਟਰ ਪਾ ਕੇ ਇਸ ਚੀਜ਼ ਬਾਰੇ ਸੁਚੇਤ ਕੀਤਾ ਜਾ ਸਕਦਾ ਜਾਂ ਇਹਦੇ ਕੋਈ ਹੋਰ ਵੀ ਆਪਾਂ ਕੁਝ ਨਾ ਕੁਝ ਕਰ ਸਕਦੇ ਹਾਂ?
ਨਹੀਂ, ਇਹ ਸਭ ਤੋਂ ਪਹਿਲਾਂ ਹੋਇਆ ਕਿ ਇਹ ਜਿਹੜੇ ਪੋਲੀਟੀਕਲ ਲਾਅ ਮੇਕਰਸ ਨੇ ਜਾਂ ਜਿਹੜੇ ਬੰਦੇ ਸਿਵਲ ਪਾਵਰ 'ਚ ਨੇ, ਉਹਨਾਂ ਨੂੰ ਦੱਸਣਾ ਹੀ ਬਹੁਤ ਜ਼ਰੂਰੀ ਹੈ। ਅਸੀਂ ਹੋਰ ਤਾਂ ਕਿਤੇ ਪਾ ਨਹੀਂ ਸਕਦੇ, ਕਿਉਂਕਿ ਜਿਹੜਾ ਇਹ ਕੋਈ ਸੰਸਥਾ ਆ, ਇਹ ਬਹੁਤ ਹੀ ਇੱਕ ਗੋਸਟ ਤਰ੍ਹਾਂ ਦੇ ਕੰਮ ਕਰਦੇ ਨੇ।
ਪਰ ਉਹਨਾਂ ਦੇ ਤਾਂ ਆਲਰੇਡੀ ਨੌਲੇਜ 'ਚ ਆ ਇਹ ਚੀਜ਼ ਕਿ ਇਹ ਚੀਜ਼ ਹੋ ਰਹੀ ਹੈ।
ਨਹੀਂ, ਪਰ ਉਹਨਾਂ ਦੇ ਨੌਲੇਜ ਹੈਗੀ ਆ, ਪਰ ਕਮਿਊਨਿਟੀ ਦਾ ਵਿਰੋਧ ਨੌਲੇਜ ਵੀ ਹੋਣਾ ਚਾਹੀਦਾ ਨਾ। ਜਦੋਂ ਅਸੀਂ ਕੋਈ ਲਾ ਲਓ ਅੱਜ ਕੋਈ ਚੰਗਾ ਕੰਮ ਕਰ ਰਿਹਾ ਤੇ ਉਹਦੇ ਲਈ ਅਸੀਂ ਈਮੇਲ ਪਾਉਂਦੇ ਵੀ ਤੁਸੀਂ ਆਹ ਚੰਗਾ ਲਾਅ ਬਣਾਇਆ, ਤੁਸੀਂ ਕੋਈ XYZ ਕੰਮ ਕੀਤਾ। ਪਰ ਜੇ ਅੱਜ ਕੋਈ ਮਾੜਾ ਕੰਮ ਕੋਈ ਬੰਦੇ ਪਲਾਨ ਕਰ ਰਹੇ, ਉਸ ਨੂੰ ਮਾੜੇ ਨੂੰ ਨਿਖੇਧੀ ਕਰਨਾ ਵੀ, ਉਹ ਚੀਜ਼ ਦਾ ਵਿਰੋਧ ਕਰਨਾ ਵੀ ਬਹੁਤ ਵਧੀਆ ਗੱਲ ਹੈ ਇੱਕ ਸੱਭਿਅਕ ਤਰੀਕੇ ਦੇ ਵਿੱਚ ਰਹਿ ਕੇ, ਤਾਂ ਕਿ ਲਾਅ ਮੇਕਰ ਨੂੰ ਪਤਾ ਲੱਗੇ ਵੀ ਜਿਹੜੀਆਂ ਕਮਿਊਨਿਟੀਆਂ ਸੀ ਮਲਟੀਕਲਚਰ ਮੇਲਿਆਂ ਤੇ ਜਾ ਕੇ ਲਾ ਲਓ ਚੁੰਨੀਆਂ ਲੈ ਕੇ ਜਾਂ ਸਾੜੀਆਂ ਬੰਨ੍ਹ ਕੇ ਜਾਂ ਪੱਗਾਂ ਬੰਨ੍ਹ ਕੇ ਉਹ ਸਾਡੇ ਆਉਂਦੇ ਨੇ, ਵੀ ਭਾਈ ਇਹ ਕਮਿਊਨਿਟੀਆਂ ਸਫਰ ਕਰ ਰਹੀਆਂ ਨੇ, ਕਿਉਂਕਿ ਇਹ ਇਕੱਲਾ ਅੱਜ ਦਾ ਕੰਮ ਨਹੀਂ, ਇਸ ਤੋਂ ਬਾਅਦ ਔਨ ਗੋਇੰਗ ਹੇਟ ਵੀ ਚੱਲਣੀ ਆ। ਅਸੀਂ ਆਲਰੇਡੀ ਦੇਖ ਰਹੇ ਹਾਂ ਵੀ ਜਿਹੜੀ ਇੰਡੀਅਨ ਕਮਿਊਨਿਟੀ ਆ, ਵਾਈਡਰ ਕਮਿਊਨਿਟੀ, ਉਹਦੇ ਖਿਲਾਫ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਹੇਟ ਆ। ਹਰ ਇੱਕ ਚੀਜ਼ ਦੇ ਵਿੱਚ ਇੰਡੀਆ ਨੂੰ ਹੀ ਭੰਡਿਆ ਜਾਂਦਾ ਹੈ, ਚਾਹੇ ਉਹ ਹੀ ਸਿੱਖ ਆ, ਚਾਹੇ ਉਹ ਸਾਊਥ ਇੰਡੀਆ ਵਾਲੇ, ਚਾਹੇ ਕੋਈ ਹੋਰ ਨੇ। ਸੋ ਇਹ ਜਿਹੜੀ ਚੀਜ਼ ਹੈ ਸਟਾਪ ਹੋਣੀ ਚਾਹੀਦੀ ਹੈ ਤੇ I think ਕਿਤੇ ਨਾ ਕਿਤੇ ਜਾ ਕੇ ਸਾਡੇ ਜਿਹੜੇ ਅਗੇਨ ਕਮਿਊਨਿਟੀ ਲੀਡਰ ਨੇ, ਹੋਰ ਭਰਾ ਨੇ, ਉਹ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ ਜ਼ੋਰ ਮਾਰਨਾ ਚਾਹੀਦਾ ਵੀ ਲੋੜੀਂਦਾ ਜਿਹੜੇ ਬੁਲਾਰੇ ਨੇ ਜਾਂ ਜਿਹੜੇ ਆਪਣੇ ਲਾਅ ਮੇਕਰ ਨੇ, ਉਹਨਾਂ ਤੱਕ ਇਹ ਆਵਾਜ਼ ਪਹੁੰਚਾਈ ਜਾਵੇ ਵੀ as migrant communities, as multicultural Australians, ਅਸੀਂ ਇਹ ਚੀਜ਼ ਨੂੰ ਲੈ ਕੇ ਕੰਸਰਨ ਆ। ਹੁਣ ਇਹਦਾ ਵਰਸਟ ਕੇਸ ਸਿਨੈਰੀਓ ਆ, ਜੇ ਕੱਲ੍ਹ ਨੂੰ ਕਿਸੇ ਤੇ ਕੋਈ ਅਟੈਕ ਹੋ ਗਿਆ ਤੇ ਉਹਦਾ ਕੌਣ ਜ਼ਿੰਮੇਵਾਰ ਹੋਏਗਾ?
ਬਿਲਕੁਲ। ਪਰ ਭਾਈ ਸਾਹਿਬ, ਮੈਂ ਜਾਂਦੇ ਜਾਂਦੇ ਮੇਰਾ ਅਖੀਰਲਾ ਸਵਾਲ ਹੋਏਗਾ। ਮੈਂ ਕੁਝ ਸੋਸ਼ਲ ਮੀਡੀਆ ਦੇ ਉੱਤੇ ਥੱਲੇ ਕਮੈਂਟਸ ਵੀ ਰੀਡ ਕਰ ਰਿਹਾ ਸੀ, ਹਾਲਾਂਕਿ ਮੈਂ ਕਮੈਂਟਸ ਨੂੰ ਬਹੁਤੇ ਜ਼ਿਆਦਾ ਪੜ੍ਹਦਾ ਨਹੀਂ, ਪਰ ਇੱਕ ਵੀਡੀਓ ਵੀ ਸਾਹਮਣੇ ਆਈ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਚੁੱਪ ਕਰਕੇ ਘਰੇ ਬੈਠਣਾ ਨਹੀਂ ਚਾਹੀਦਾ, ਸਾਨੂੰ ਇਹਨਾਂ ਪ੍ਰੋਟੈਸਟਾਂ ਦੇ ਖਿਲਾਫ ਅਗਲੇ ਪਾਸੇ ਜਾ ਕੇ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ। ਕੀ ਇਹ ਸਹੀ ਸਟੈਪ ਰਹੇਗਾ?
ਨਹੀਂ ਨਹੀਂ, ਬਿਲਕੁਲ ਜੀ, ਆਪਾਂ ਕਿਸੇ ਨੂੰ ਵੀ ਐਡਵਾਈਸ ਨਹੀਂ ਕਰਾਂਗੇ ਵੀ ਐਸੇ ਜਿਵੇਂ ਹੁੰਦਾ ਨਾ ਵੀ ਆਪਣੇ ਪੰਜਾਬੀ ਚ ਕਹਾਵਤ, "ਆ ਬੈਲ ਮੁਝੇ ਮਾਰ"। ਤੁਸੀਂ ਕਿਉਂ ਐਸੇ ਮੂਰਖਾਂ ਦੇ ਲੈਵਲ ਤੇ ਜਾ ਕੇ ਕੰਮ ਕਰੋਗੇ? ਜਿਹੜਾ ਹੈਗਾ ਤੁਸੀਂ ਆਪਣੀ ਮੀਡੀਆ ਨੂੰ ਲੈਟਰ ਲਿਖੋ, ਪੋਲੀਟੀਸ਼ੀਅਨ ਨੂੰ ਲੈਟਰ ਲਿਖੋ, ਪੀਐਮ ਨੂੰ ਲੈਟਰ ਲਿਖੋ, ਉਹ ਚੀਜ਼ ਬੈਸਟ ਆ। ਪਰ ਉਹਨਾਂ ਦਾ ਸਾਹਮਣਾ ਕਰਨਾ ਤੇ ਅਸੀਂ I don't think ਵੀ ਉਹ ਕੋਈ ਚੰਗਾ ਆਈਡੀਆ ਤੇ I think ਕਿਸੇ ਨੂੰ ਵੀ ਐਡਵਾਈਜ਼ ਨਹੀਂ ਕਰਾਂਗਾ। ਤੁਸੀਂ ਜੇ ਪਲੀਜ਼ ਇਹ ਚੀਜ਼ ਨਾਲ ਨਹੀਂ ਸਹਿਮਤ ਹੈਗੇ ਤਾਂ ਤੁਸੀਂ ਉਸ ਨੂੰ ਇੱਕ ਲਿਖਤੀ ਰੂਪ ਦੇ ਵਿੱਚ ਆਪਣੇ ਐਮਪੀ ਜਾਂ ਪੁਲਿਸ ਨੂੰ ਵੀ ਇਵਨ ਇਨਫੋਰਮ ਕਰੋ, ਬਟ ਇਹਦੇ ਖਿਲਾਫ ਜਾ ਕੇ ਉੱਥੇ ਹੋਰ ਮੁਜ਼ਾਹਰਾ ਕਰਨਾ, ਉਹ ਤਾਂ ਫਿਰ ਲੜਾਈ ਮੁੱਲ ਲੈਣ ਵਾਲਾ ਕੰਮ ਹੈ ਤੇ ਅਸੀਂ ਨਹੀਂ ਚਾਹੁੰਦੇ ਸਾਡਾ ਕੋਈ ਵੀ ਭੈਣ ਭਰਾ ਚਾਹੇ ਕਿਸੇ ਵੀ ਦੇਸ਼ ਤੋਂ ਆਇਆ ਉਹ ਸਾਰੇ ਇੱਕ ਸਟਰਗਲ ਦੇ ਥਰੂ ਆਏ ਨੇ, ਇੱਥੇ ਆ ਕੇ ਆਪਣਾ ਫਿਊਚਰ ਖਰਾਬ ਕਰਨ ਜਾਂ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ।
ਜੀ, ਬਹੁਤ ਮਿਹਰਬਾਨੀ ਭਾਈ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ, ਧੰਨਵਾਦ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, ਧੰਨਵਾਦ ਜੀ।